ਇੱਧਰ ਬਾਈ ਆਪਣੇ ਛੋਲੂਆ ਖੜਾ, ਛੋਲੂਆ। ਕਿਸੇ ਨੇ ਇੱਥੇ ਦਾਣੇ ਸਿੱਟੇ ਹੋਣੇ ਆ ਚਾਰ, ਤੇ ਦੇਖੋ ਹੁਣ ਕਿਵੇਂ ਡੱਡੇ ਲੱਗੇ ਆ। ਇਹਦੀ ਦਾਲ ਬਣਾਵਾਂਗੇ ਕੱਲ੍ਹ ਨੂੰ, ਇਹਨਾਂ ਡੱਡਿਆਂ ਦੀ ਬਣਾਵਾਂਗੇ ਦਾਲ। ਛੋਲੂਏ ਦੀ ਦਾਲ ਕਹਿੰਦੇ ਨੇ, ਅੱਗੇ ਬੁੜੀਆਂ ਲਿਆਉਂਦੀਆਂ ਨੇ ਛੋਲੂਆ ਪੱਟ ਕੇ ਆਲੂ ਵਿੱਚ ਪਾ ਕੇ। ਇਹ ਆ ਛੋਲੂਆ, ਕਿੰਨੇ ਕਿੰਨੇ ਲੱਗੇ ਡੱਡੇ ਆ ਦੇ ਲੈ, ਡੱਡੇ ਲੱਗੇ। ਅੱਗੇ ਬੁੜੇ ਬੁੜਿਆਂ ਨੇ ਜੇ ਛੋਲੂਆ ਬੀਜਣਾ ਨਾ, ਛੋਲੂਆ ਜਦੋਂ ਅੱਗੇ ਛੋਲੂਆ ਬੀਜਣਾ ਨਾ ਛੋਲੂਆ, ਤੇ ਰਾਖੀ ਪੈਣਾ ਬਜ਼ੁਰਗਾਂ ਨੇ, ਰਾਖੀ ਬਹਿਣਾ ਰਾਖੀ। ਉਹ ਕਿਹੜਾ ਭਾਈ, ਉਹ ਕਿਹੜਾ ਤੂੰ ਡੱਡੇ ਪੱਟੀ ਜਾਂਦਾ, ਕਿਹੜਾ ਓਏ ਉਹ ਛੋਲੇ ਪੱਟੀ ਜਾਂਦਾ? ਉਹ ਬਾਬਾ ਮੈਂ ਆ, ਕੋਈ ਨਹੀਂ ਚਾਰ ਕੁ ਲਿਜਾਣੇ ਆ। ਐਂ ਕਹਿੰਦੇ ਹੁੰਦੇ ਸੀ, ਉਹ ਬਾਬਾ ਬਸ ਚਾਰ ਕੀ ਲਿਜਾਣੇ ਆ, ਮੈਂ ਹੀ ਲਿਜਾਣੇ ਆ। ਹੈਂ, ਹੁਣ ਡੱਡੇ ਦਿਖਾਈ ਨਹੀਂ ਦਿੰਦੇ ਕਿਤੇ ਵੀ ਨਾ। ਛੋਲੂਆ ਆਲੂ ਹੀ ਆਲੂ ਕਰਤੇ ਛੋਲੂਏ ਦੀ ਥਾਂ 'ਤੇ। ਅੱਗੇ ਕਮਾਦ ਹੁੰਦੇ ਸੀ ਲੋਹੜੇ ਦੇ, ਬਾਬਾ ਗੰਨਾ ਲੈ ਲਈਏ, ਲੈ ਲਾ ਪੁੱਤ, ਕੋਈ ਨਹੀਂ ਲੈ ਲਾ, ਚੂਪ ਲਓ ਚੂਪ ਲਓ, ਕੋਈ ਨਹੀਂ ਆਪਣੇ ਹੀ ਆ। ਹੈਂ, ਅਤੇ ਗੰਨੇ ਵੀ ਲੋਕ ਬੀਜਣੋਂ ਹਟ ਗਏ। ਅਤੇ ਫੇਰ ਬਾਈ ਲਾ ਲਾ ਹਿਸਾਬ ਛੋਲੂਆ ਅਤੇ ਸਰ੍ਹੋਂ ਵੀ ਹੁਣ ਬੀਜਣ, ਸਰ੍ਹੋਂ ਆਮ ਤਾਂ ਲੋਕ ਹੈਗੇ ਬੀਜਦੇ, ਅਤੇ ਜਾਣੀ ਅੱਗੇ ਜਿੰਨੀ ਅੱਗੇ ਬੀਜਦੇ ਓਨੇ ਨਹੀਂ, ਓਲੀਆਂ ਵਾਲੀਆਂ ਨਹੀਂ ਕੱਢਦੇ, ਉਹ ਨਿਰੀ ਬੀਜ ਲੈਂਦੇ ਆ। ਅੱਗੇ ਓਲੀਆਂ ਕੱਢਦੇ ਰਹੇ ਲੋਕ ਆਪਣੇ ਬਜ਼ੁਰਗ ਆਪਣੇ ਓਲੀਆਂ ਕੱਢਦੇ ਹੁੰਦੇ ਸੀ, ਸਿੱਧੀ ਕਹਿਣਾ ਓਲੀ ਕੱਢੀ ਆ ਕਣਕ ਦੇ ਵਿੱਚ ਦੀ। ਮੈਂਗਲ ਹੁੰਦਾ ਸੀ ਆਪਣਾ, ਓਲੀਆਂ ਕੱਢਦਾ ਹੁੰਦਾ ਸੀ ਮੈਂਗਲ, ਸੁੱਧਾ ਬੁੜਾ।
ਮੁੜ ਕੇ ਤਾਂ ਫਿਰ ਅਸੀਂ ਆਪ ਹੀ ਉਹ ਇੱਕ ਬੰਦਾ ਖਿੱਚਣ ਵਾਲਾ ਭੋਰ ਜਿਹਾ ਆ ਗਿਆ, ਉਹਦੇ ਨਾਲ ਅਸੀਂ ਆਪ ਹੀ ਮਤਲਬ ਬੀਜ ਦੇਣੀ, ਔਲੀਆਂ ਕੱਢ ਦੇਣੀਆਂ, ਸਰ੍ਹੋਂ ਬੀਜ ਦੇਣੀ। ਹੁਣ ਤਾਂ ਯਾਰ ਉਹ ਗੱਲਾਂ ਹੀ ਗਈਆਂ ਜਿਹੜੀਆਂ ਅੱਗੇ ਹੁੰਦੀਆਂ ਸੀ ਯਾਰ। ਅੱਗੇ ਬੁੜੀਆਂ ਨੇ ਜਾਣਾ ਚਾਰ ਚਾਰ, ਚਲੋ ਨਹੀਂ ਛੋਲਿਆਂ ਦਾ ਸਾਗ ਲਿਆਈਏ, ਸਾਗ ਲੈਣ ਉੱਠ ਜਾਣਾ, ਸਾਗ ਲੈ ਨਾ ਤਾਂ ਸਾਗ ਲਿਆਉਣਾ, ਨਾ ਚੁਗਲੀਆਂ ਕਰੇ ਆਉਣੀਆਂ, ਗੱਲਾਂ ਬਾਤਾਂ, ਉਹਦਾ ਦਿਲ ਖੋਹ ਲਿਆਉਣਾ। ਉਹ ਤਾਂ ਕਹਿੰਦੇ ਉਹਨੂੰ ਚੁਗਲੀਆਂ ਨੇ, ਪਰ ਨਹੀਂ, ਉਹ ਆਪ ਦੀਆਂ ਹੀ ਗੱਲਾਂ ਕਰਦੀਆਂ ਹੁੰਦੀਆਂ ਸੀ। ਐਂ ਉਹ ਜੋ ਜੋ ਵੀ ਆਪਦਾ ਘਰਾਂ ਦਾ ਮਾਹੌਲ ਹੁੰਦਾ ਸੀ, ਉਹਨਾਂ ਦੀਆਂ ਹੀ ਗੱਲਾਂ ਕਰਦੀਆਂ। ਆਪਾਂ ਕਹਿੰਦੇ ਚੁਗਲੀਆਂ, ਚੁਗਲੀਆਂ ਨਹੀਂ ਹੁੰਦੀਆਂ ਉਹ, ਉਹ ਤਾਂ ਆਪਸ ਵਿੱਚ ਹੀ ਗੱਲਾਂ ਬੰਦੇ ਦਾ, ਜਿਵੇਂ ਬੰਦੇ ਬਹਿ ਕੇ ਗੱਲਾਂ ਕਰੀ ਜਾਂਦੇ ਆ, ਐਵੇਂ ਮਾਈਆਂ ਕਰਦੀਆਂ। ਹੁਣ ਆਪਣੇ ਬਾਹਰ ਕੈਨੇਡਾ ਅਮਰੀਕਾ 'ਚ ਜਾ ਵੜੀਏ, ਆਸਟ੍ਰੇਲੀਆ ਜਾ ਵੜੀਏ, ਅਤੇ ਉੱਥੇ ਵੀ ਆਪਣੇ ਲੋਕ ਪਾਰਕਾਂ 'ਚ ਬੈਠੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ। ਅਤੇ ਆਹ ਵੋਟਾਂ ਦੀਆਂ ਗੱਲਾਂ ਚਲਾ ਲਈਆਂ, ਮੰਤਰੀਆਂ ਦੀਆਂ ਚਲਾ ਲਈਆਂ, ਆਮ ਪਾਰਟੀ ਦੀ ਚਲਾ ਲਈ, ਐਤਕੀ ਨਹੀਂ ਉਹ ਰਹਿੰਦੀ ਆਮ ਪਾਰਟੀ, ਐਤਕੀ ਜਾਊ ਕਾਂਗਰਸ। ਦੂਜਾ ਕਹਿੰਦਾ ਨਹੀਂ ਨਹੀਂ ਅਕਾਲੀ ਆਉਣਗੇ। ਇੱਕ ਕਹਿੰਦਾ ਕਹਿੰਦਾ ਨਹੀਂ ਨਹੀਂ ਇੱਕ ਨਵੀਂ ਪਾਰਟੀ ਬਣਦੀ ਆ ਅੰਮ੍ਰਿਤਪਾਲ ਦੀ, ਉਹ ਆਊਗਾ। ਐਂ ਲੋਕ ਜਿੱਦੀ ਜਾਂਦੇ ਆ ਬੈਠੇ। ਜਿਹੜੀਆਂ ਅੱਗੇ ਗੱਲਾਂ ਹੁੰਦੀਆਂ ਸੀ ਉਹ ਪ੍ਰੇਮ ਪਿਆਰ ਦੀਆਂ ਹੁੰਦੀਆਂ ਸੀ। ਬਹਿ ਕੇ ਜਦੋਂ ਆਪਾਂ ਆਮ ਸੱਥਾਂ 'ਚ ਬਹਿੰਦੇ ਸੀ, ਉੱਥੇ ਗੱਲਾਂ ਗੁੱਲਾਂ ਕਰੀ ਜਾਂਦੇ ਸੀ ਇੱਕ ਦੂਜੇ ਦੀਆਂ। ਚੱਲ ਉਹਦੇ ਨਾਲ ਬੰਦਾ ਬਹਿ ਕੇ ਉਹਦਾ ਟਾਈਮ ਪਾਸ, ਫਿਰ ਰੋਟੀ ਰਾਟੀ ਖਾ ਲੈਣੀ, ਰੋਟੀ ਖਾ ਕੇ ਫਿਰ ਦੋ ਘੰਟੇ ਪੈ ਜਾਣਾ, ਪੈ ਕੇ ਅਤੇ ਉਦੋਂ ਮੁੜ ਕੇ ਫਿਰ ਸੱਥ 'ਚ ਜਾ ਵੜਨਾ। ਫਿਰ
ਉਹ ਅੱਜ ਗਿਆ ਨਹੀਂ ਆਪਣਾ ਗਾਜੀ?
ਸੱਥ 'ਚ ਬਹਿ ਕੇ ਅਤੇ ਫਿਰ ਆਪਾਂ ਬਾਈ
ਗਾਜੀ, ਗਾਜੀ ਕਿੱਥੇ?
ਘਰੇ ਆ ਜਾਣਾ, ਸ਼ਾਮ ਨੂੰ ਪੈ ਜਾਣਾ। ਅਤੇ ਜਾਣੇ ਜੇ ਕਹਿਣਾ ਅਤੇ ਉਹ ਕਿੱਥੇ ਆ ਤੇਰਾ ਬਾਬਾ ਫਲਾਨਿਆ, ਉਹ ਬਾਪੂ ਤਾਂ ਸਾਡਾ ਸੱਥ 'ਚ ਗਿਆ ਵਾ ਯਾਰ, ਉੱਥੇ ਆ ਸੱਥ 'ਚ ਹੋਊਗਾ, ਜੇ ਕੋਈ ਕੰਮ ਆ ਤਾਂ ਉੱਥੇ ਮਿਲ ਲਾ ਜਾ ਕੇ। ਉਹਨੇ ਕਹਿਣਾ ਚੱਲ ਕੋਈ ਨਹੀਂ ਉੱਥੇ ਮਿਲ ਲਾਂਗੇ। ਹਾਂ, ਅਤੇ ਪਿੰਡ 'ਚੋਂ ਇੱਕ ਦੂਜੇ ਬੁੜਿਆਂ ਨੇ ਆਉਣਾ, ਉਹ ਕੀ ਹਾਲ ਆ ਭੀਮ ਸਿਓ, ਕੀ ਹਾਲ ਆ ਬੰਤਾ ਸਿਓ, ਅਤੇ ਇੱਕ ਦੂਜੇ ਨੂੰ ਕਰੀ ਜਾਣਾ ਹੈ ਹੈਂ। ਅਤੇ ਜਿਵੇਂ ਤੇਰਾ ਮੰਨੀ ਸੋ ਬੈਠਾ ਹੁਣ ਦੋਨੇ ਜੀਤੇ ਕਿਆ ਚੋਂ ਇਹ ਪੂਰਾ ਮਸ਼ਹੂਰ ਆ ਹੁਣ ਮੰਨੀ, ਅਤੇ ਉੱਧਰੋਂ ਗੇਲੀ ਮਸ਼ਹੂਰ ਆ ਪੂਰਾ ਦੋਨੇ ਕਿਆਂ ਚੋਂ। ਹਾਂ, ਪੂਰੇ ਐ ਫੁੱਲ ਐਂ ਕਾਇਮ ਚੜ੍ਹਦੀ ਕਲਾ ਵਾਲੇ ਬੰਦੇ। ਕਿਉਂ ਮੰਨੀ, ਇਹ ਵੀ ਹੈ ਨਾ? ਠੀਕ, ਹਾਂ ਠੀਕ ਆ ਠੀਕ ਆ ਠੀਕ ਆ, ਵਧੀਆ ਬਾਈ, ਖੁਸ਼ ਰਿਹਾ ਕਰ, ਖੁਸ਼, ਚੜ੍ਹਦੀ ਕਲਾ ਨਾਲ।
ਖੁਸ਼,
ਹਾਂ, ਅਤੇ ਹੈ ਕੁਛ ਨਹੀਂ ਭੈਣਣਾ, ਸਭ ਸਾਈਂ ਤੁਰੇ ਜਾਣੇ ਆ, ਆਨੰਦ ਹੀ ਲੱਦੇ ਜਾਣੇ ਆ ਕਿ ਨਹੀਂ।
ਹੈਪੀ ਮੂਡ।
ਪਰ ਜਿਹੜਾ ਬਾਈ ਅਗਲਾ ਮਾਹੌਲ ਸੀ ਨਾ, ਉਹ ਨਹੀਂ ਉਹ ਮਿਲਦਾ ਮਿੱਤਰੋ। ਮੈਂ ਤਾਂ ਬਸ ਮੈਂ ਤਾਂ ਨਿਊਜ਼ੀਲੈਂਡ 'ਚ ਵੀ ਜਾ ਆਇਆ, ਆਸਟ੍ਰੇਲੀਆ 'ਚ ਵੀ ਜਾ ਆਇਆ, ਕੈਨੇਡਾ ਦੀਆਂ ਵੀ ਸੁਣ ਲਈਆਂ।
ਹਰ ਰੋਜ਼ ਇਹੀ ਹੈ ਜੀ ਬਸ।
ਜਿਹੋ ਜਿਹਾ ਪੰਜਾਬ ਦੇ ਵਿੱਚ ਨਜ਼ਾਰਾ ਨਾ, ਉਹੋ ਜਿਹਾ ਕਿਤੇ ਵੀ ਹੈ ਨਹੀਂ।
ਇਵੇਂ ਹੀ ਹੈ।
ਨਾ ਪੰਜਾਬ ਵਰਗੀ ਧਰਤੀ ਆ, ਨਾ ਪੰਜਾਬ ਵਰਗਾ ਮੌਸਮ ਆ ਕਿਤੇ। ਉੱਥੇ ਯਾਰ ਛੇ ਮਹੀਨੇ ਬਰਫ਼ ਹੀ ਪਈ ਜਾਂਦੀ ਆ, ਸੂਰਜ ਹੀ ਨਹੀਂ ਦੀਂਹਦਾ। ਇੱਥੇ ਤਾਂ ਯਾਰ ਕੀ ਕਹਿਣਾ, ਜੇ ਮਹੀਨਾ ਦੋ ਮਹੀਨੇ ਗਰਮੀ ਪੈ ਗਈ, ਦੋ ਕੁ ਮਹੀਨੇ ਠੰਡ ਪੈ ਗਈ, ਉਦੋਂ ਮੁੜ ਕੇ ਵਧੀਆ ਮਾਹੌਲ।
ਆ ਬੈਠੇ ਹੁਣ ਪਤਲੇ ਲੀੜੇ ਪਾਈ, ਕੋਈ ਐਂ ਤਾਂ ਨਹੀਂ ਹੈ ਵੀ ਬਰਫ਼ ਪਈ ਆ ਤੇ ਬਾਹਰ ਭੈਣਾ ਨਿਕਲਣਾ ਹੀ ਜਾਣਾ।
ਹਾਂ,
ਐ ਨਹੀਂ, ਠੀਕ ਆ, ਵਧੀਆ ਮਾਹੌਲ। ਪੰਜਾਬੀ ਤਾਂ ਹੀ ਤਾਂ ਆਪਣੇ ਮਗਰ ਪਏ ਵੇ ਯਾਰ, ਪੰਜਾਬੀ ਸੂਬਾ ਖੋਲ੍ਹਣ ਨੂੰ ਵੀ ਅਡਾਨੀ ਬਾਨੀ ਦਾ ਚੱਤ ਚ ਆਏ ਆ ਵੀ ਇਹ ਜਾਣ ਪੰਜਾਬੀ ਕਿਤੇ ਭੱਜ ਜਾਣ, ਅਸੀਂ ਇੱਥੇ ਦਫ਼ਤਰ ਬਣਾ ਲਈਏ, ਅਸੀਂ ਦਫ਼ਤਰ ਬਣਾ ਲਈਏ।
ਬਿਲਕੁਲ। ਅਸੀਂ ਇੱਥੇ ਆ ਜਾਈਏ। ਉਹਨਾਂ ਨੇ ਐਵੇਂ ਇੱਕ ਮਾਹੌਲ ਬਣਾਇਆ ਵੀ ਇੱਥੇ ਕੁਛ ਨਹੀਂ, ਕੁਛ ਨਹੀਂ, ਤੁਸੀਂ ਵੀ ਧੱਕੇ ਖਾਣ ਆਉਂਦੇ ਹੋ। ਆਹ ਐਡੀਆਂ ਐਡੀਆਂ ਸੜਕਾਂ ਨਿਕਲ ਰਹੀਆਂ ਨੇ, ਛੇ ਛੇ ਲੈਣੀਆਂ।
ਹਾਂ, ਇੰਨੇ ਕਰ ਰਹੀ ਆ, ਕਾਹਤੋਂ ਕੱਢਦੇ ਆ ਇਹ? ਹਾਂ, ਹੈ ਕੁਛ ਨਹੀਂ, ਫਿਰ ਇਹ ਤੁਸੀਂ ਕਾਸ ਵਾਸਤੇ ਕੱਢੀ ਜਾਂਦੇ ਆ ਯਾਰ।
ਜੇ ਪੰਜਾਬ ਦੇ ਵਿੱਚ ਹੈ ਕੁਛ ਨਹੀਂ ਇੱਥੇ, ਫਿਰ ਸੜਕਾਂ ਕਾਹਦੇ ਵਾਸਤੇ ਕੱਢੀ ਜਾਂਦੇ ਹੋ? ਹਾਂ,
ਪੰਜਾਬ ਦਾ ਮਾਹੌਲ ਬਾਈ, ਪੰਜਾਬ ਦੀ ਫਸਲ, ਪੰਜਾਬ ਵਰਗਾ ਝੋਨਾ ਨਾ, ਕਣਕ ਨਾ, ਗੰਨਾ, ਕੋਈ ਚੀਜ਼ ਨਹੀਂ ਮਿਲਦੀ ਤੈਨੂੰ।
ਕੱਲ ਗੁੱਗੂ ਗਿੱਲ ਦੀ ਇੰਟਰਵਿਊ ਦਿਖਾ ਰਿਹਾ ਸੀ ਉਹ ਉਹ ਗੁੱਗੂ ਗਿੱਲ ਨਹੀਂ ਜਿਹੜਾ ਕਿ ਫਿਲਮ ਵਾਲਾ, ਉਹ ਕਹਿੰਦਾ ਤੁਸੀਂ ਅਮਰੀਕਾ, ਉਹ ਕਹਿੰਦਾ ਮੈਂ ਯਾਰ ਧੱਕੇ ਖਾਣ ਜਾਣਾ ਉੱਥੇ।
ਹੈਂ? ਹਾਂ
ਕਹਿੰਦਾ ਜੇ ਮੈਂ ਜਾਊਂਗਾ, ਪਹਿਲਾਂ ਤਾਂ ਮੈਨੂੰ ਕਹਿੰਦਾ ਜਿਹੜੇ ਮੇਰੇ ਯਾਰ ਦੋਸਤ ਆ ਵੀਹ ਪੱਚੀ, ਮੈਨੂੰ ਨਾਲ ਲੈ ਕੇ ਜਾਣੇ ਪੈਣਗੇ।
ਹਾਂ ਹਾਂ
ਜੇ ਮੈਂ ਨਾਲ ਨਹੀਂ ਲੈ ਕੇ ਜਾਊਂ, ਉੱਥੇ ਮੈਂ ਇਕੱਲਾ ਜਾਊਂ।
ਹਾਂ, ਉਥੇ ਕੱਲਾ ਜੋ ਕੱਲੇ ਦੀ ਮੇਰੀ ਉੱਥੇ ਲੋ
ਹਾਂ, ਕਹਿੰਦਾ ਮੈਨੂੰ ਤਾਂ ਕੁੱਤੇ ਬਿੱਲੇ ਜੇ, ਕਹਿੰਦਾ ਖਾਸਾ ਕੁਛ ਨਾਲ ਲੈ ਕੇ ਜਾਣਾ ਪਊਗਾ ਅਮਰੀਕਾ।
ਨਾ। ਹਾਂ, ਉਹਦੀ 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 ਇੰਟਰਵਿਊ ਆ ਉਹ।
ਉਹ ਕਹਿੰਦਾ ਸਾਰਾ ਕੁਛ ਇੱਥੇ ਹੈਗਾ। ਹਾਂ, ਕੀ ਲੈ।
ਹਾਂ, ਉਹ ਕਹਿੰਦਾ ਮੇਰੇ ਕੁੱਤੇ ਵੀ ਰੱਖੇ ਆ, ਮੇਰੇ ਜਿੰਨੇ ਯਾਰ ਦੋਸਤ ਆ ਮੇਰੇ ਨਾਲ ਬਹਿੰਦੇ ਆ ਕੇ ਸ਼ਾਮ ਨੂੰ ਰੋਜ਼।
ਹਾਂ ਹਾਂ, ਕਹਿੰਦਾ ਮੈਂ ਤਾਂ ਸਾਰੇ ਨਾਲ ਲੈ ਕੇ।